ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਜੀ। ਅੱਜ ਦੀ ਵੀਡੀਓ ਹਰ ਇੱਕ ਪਟਨਾ ਸਾਹਿਬ ਜਾਣ ਦੇ ਅਭਿਲਾਸ਼ੀ ਸੰਗਤ ਲਈ ਦੇਖਣੀ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਤੁਸੀਂ ਕਿਵੇਂ ਪਟਨਾ ਸਾਹਿਬ ਜਾ ਕੇ ਸਰਾਂ ਦੇ ਵਿੱਚ ਆਪਣੇ ਕਮਰੇ ਬੁੱਕ ਕਰਾ ਸਕਦੇ ਹੋ, ਕਿਹੜੇ-ਕਿਹੜੇ ਡਾਕੂਮੈਂਟ ਦੀ ਲੋੜ ਪੈਂਦੀ ਹੈ ਤੇ ਕਿੰਨਾ ਚਿਰ ਪਹਿਲਾਂ ਜਿਹੜਾ ਹੈ ਉਹ ਬੁੱਕ ਕਰਾਉਣਾ ਜ਼ਰੂਰੀ ਹੈ। ਸਾਰੀ ਇਨਫੋਰਮੇਸ਼ਨ ਦਵਾਂਗੇ ਜੀ, ਸੋ ਜੁੜੇ ਰਹੋ ਜੀ ਵੀਡੀਓ ਦੇ ਐਂਡ ਤੱਕ। ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਸਰਾਂ ਦੇ ਵਿੱਚ ਕਿਵੇਂ ਕਮਰੇ ਬੁੱਕ ਕਰਾ ਸਕਦੇ ਹੋ। ਉਸ ਤੋਂ ਬਾਅਦ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਸਰਾਂ ਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਕਾਰਜ ਪ੍ਰਬੰਧ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਚਲਾ ਰਹੀ ਹੈ, ਜਦਕਿ ਗੁਰਦੁਆਰਾ ਬਾਲ ਲੀਲਾ ਸਾਹਿਬ ਦਾ ਕਾਰਜ ਪ੍ਰਬੰਧ ਨਿਰਮਲੇ ਸੰਤ Baba Kashmir Singh Ji Bhuri Wale ਚਲਾ ਰਹੇ ਹਨ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਸਿੱਖ ਧਰਮ ਦੇ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ ਤੇ ਸਿੱਖ ਧਰਮ ਦੇ ਵਿੱਚ ਬਹੁਤ ਹੀ ਮਹਾਤਮ ਰੱਖਦਾ ਹੈ। ਕਮਰਿਆਂ ਸੰਬੰਧੀ ਪੁੱਛਗਿੱਛ ਲਈ ਅਸੀਂ ਸਭ ਤੋਂ ਪਹਿਲਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਕਮੇਟੀ ਦੇ ਦਫ਼ਤਰ ਗਏ ਅਤੇ ਉਹਨਾਂ ਤੋਂ ਸਰਾਂ ਦੇ ਕਮਰਿਆਂ ਬਾਰੇ ਜਾਣਕਾਰੀ ਹਾਸਲ ਕੀਤੀ। ਸਰਾਂ ਦੇ ਪ੍ਰਬੰਧਕਾਂ ਨੇ ਸਾਨੂੰ ਦੱਸਿਆ ਕਿ ਜੂਨ ਦੀਆਂ ਛੁੱਟੀਆਂ ਚੱਲਦੀਆਂ ਹੋਣ ਕਾਰਨ ਸੰਗਤ ਦੀ ਗਿਣਤੀ ਵਿੱਚ ਵਾਧਾ ਜ਼ਿਆਦਾ ਸੀ, ਸੋ ਸਾਨੂੰ ਦਿਨ ਦੇ ਬਾਰਾਂ ਵਜੇ ਤੱਕ ਇੰਤਜ਼ਾਰ ਕਰਨਾ ਪੈਣਾ ਸੀ। ਇਸ ਪੁੱਛਗਿੱਛ ਦਫ਼ਤਰ ਤੋਂ ਇਲਾਵਾ ਇੱਕ ਦਿੱਲੀ ਕਾਰ ਸੇਵਾ ਵਾਲੇ ਬਾਬਾ ਜੀ ਦਾ ਦਫ਼ਤਰ ਵੀ ਬਾਹਰ ਬਣਿਆ ਹੋਇਆ ਹੈ, ਜਿੱਥੋਂ ਤੁਸੀਂ ਕਮਰੇ ਬੁੱਕ ਕਰਾ ਸਕਦੇ ਹੋ। ਮੈਂ ਦੋਨਾਂ ਦੇ ਨੰਬਰ ਵੀਡੀਓ ਦੇ ਵਿੱਚ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਿੱਤੇ ਹਨ, ਸੋ ਤੁਸੀਂ ਪਟਨਾ ਸਾਹਿਬ ਦੀ ਯਾਤਰਾ ਆਉਣ ਤੋਂ ਪਹਿਲਾਂ ਇਹਨਾਂ ਨੰਬਰਾਂ ਤੇ ਕਾਲ ਕਰਕੇ ਆਪਣਾ ਕਮਰਾ ਬੁੱਕ ਕਰਾ ਸਕਦੇ ਹੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਸਰਾਂ ਦੇ ਵਿੱਚ ਕਮਰਾ ਨਾ ਮਿਲਣ ਤੋਂ ਬਾਅਦ ਅਸੀਂ ਗੁਰਦੁਆਰਾ ਬਾਲ ਲੀਲਾ ਸਾਹਿਬ ਆ ਗਏ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਚਪਨ ਦੇ ਸਮੇਂ ਆਪਣੇ ਸਾਥੀਆਂ ਦੇ ਨਾਲ ਰਾਣੀ ਵਿਸ਼ੰਭਰਾ ਦੇ ਮਹਿਲਾਂ ਦੇ ਵਿੱਚ ਖੇਡਣ ਆਇਆ ਕਰਦੇ ਸਨ। ਇਸ ਗੁਰੂ ਘਰ ਦਾ ਕਾਰਜ ਪ੍ਰਬੰਧ ਨਿਰਮਲੇ ਸੰਤ Baba Kashmir Singh Ji Bhuri Wale ਚਲਾ ਰਹੇ ਹਨ। ਮੈਂ ਇਸ ਪਾਵਨ ਪਵਿੱਤਰ ਸਥਾਨ ਦੇ ਸਰਾਂ ਦੇ ਬਾਰੇ ਬਹੁਤ ਸੁਣਿਆ ਸੀ ਕਿ ਇੱਥੋਂ ਦੇ ਕਮਰੇ ਬਹੁਤ ਹੀ ਸ਼ਾਨਦਾਰ ਹਨ। ਇੱਥੇ ਮੇਨ ਦੋ ਸਰਾਂ ਮੌਜੂਦ ਹਨ, ਇੱਕ ਰਾਜਮਾਤਾ ਵਿਸ਼ੰਭਰਾ ਦੇਵੀ ਜੀ ਤੇ ਦੂਸਰਾ ਰਾਜਾ ਫਤਿਹ ਚੰਦ ਜੀ ਮੈਣੀ। ਇਸ ਤੋਂ ਇਲਾਵਾ ਦੋ ਹੋਰ ਸਰਾਂ ਦੀ ਕਾਰ ਸੇਵਾ Baba Kashmir Singh Ji Bhuri Wale ਸੰਗਤ ਦੇ ਸਹਿਯੋਗ ਨਾਲ ਕਰਾ ਰਹੇ ਹਨ। ਛੁੱਟੀਆਂ ਚੱਲਦੀਆਂ ਹੋਣ ਕਾਰਨ ਦਰਸ਼ਨ ਕਰਨ ਆਈ ਸੰਗਤ ਦੀ ਗਿਣਤੀ ਬਹੁਤ ਹੀ ਜ਼ਿਆਦਾ ਸੀ ਅਤੇ ਬਾਬਾ ਜੀ ਦੇ ਦੱਸਣ ਮੁਤਾਬਕ ਲਗਭਗ ਸਾਰੇ ਹੀ ਕਮਰੇ ਸੰਗਤ ਨੇ ਪਹਿਲਾਂ ਤੋਂ ਹੀ ਬੁੱਕ ਕਰਵਾ ਰੱਖੇ ਸਨ। ਸੋ ਹਰੇਕ ਦਰਸ਼ਨ ਕਰਨ ਆਉਣ ਵਾਲੀ ਸੰਗਤ ਲਈ ਇਹ ਬਹੁਤ ਹੀ ਜ਼ਰੂਰੀ ਹੈ ਕਿ ਤੁਸੀਂ ਇਸ ਪਾਵਨ ਪਵਿੱਤਰ ਸਥਾਨ ਦੇ ਉੱਪਰ ਆਉਣ ਤੋਂ ਪਹਿਲਾਂ ਹੀ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਨੰਬਰਾਂ ਦੇ ਉੱਪਰ ਕਾਲ ਕਰਕੇ ਆਪਣਾ ਕਮਰਾ ਬੁੱਕ ਕਰਵਾ ਦੇਣਾ।
ਸਰਾਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਜ਼ਿਆਦਾਤਰ ਕਮਰੇ ਬੁੱਕ ਹਨ ਅਤੇ ਬਾਕੀ ਕਮਰਿਆਂ ਸੰਬੰਧੀ ਜਾਣਕਾਰੀ ਉਹ ਦਿਨ ਦੇ ਬਾਰਾਂ ਵਜੇ ਤੋਂ ਬਾਅਦ ਹੀ ਦੇ ਸਕਦੇ ਹਨ। ਕਮਰੇ ਦੀ ਬੁਕਿੰਗ ਕਰਵਾਉਣ ਲਈ ਯਾਤਰੀ ਕੋਲ ਆਧਾਰ ਕਾਰਡ ਹੋਣਾ ਜ਼ਰੂਰੀ ਹੈ ਅਤੇ ਏ ਸੀ ਅਤੇ ਨੌਨ ਏ ਸੀ ਦੋਨੋਂ ਤਰ੍ਹਾਂ ਦੇ ਕਮਰੇ ਮੌਜੂਦ ਹਨ। ਨੌਨ ਏ ਸੀ ਦਾ ਕਿਰਾਇਆ ਕਰੀਬ ਦੋ ਸੌ ਤੋਂ ਲੈ ਕੇ ਤਿੰਨ ਸੌ ਰੁਪਈਆ ਅਤੇ ਏ ਸੀ ਦਾ ਕਿਰਾਇਆ ਪੰਜ ਸੌ ਰੁਪਈਆ ਪ੍ਰਤੀ ਦਿਨ ਹੈ। ਮੈਂ ਵੀਡੀਓ ਦੀ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕਰ ਦਿੱਤੇ ਹਨ, ਜਿਨ੍ਹਾਂ ਦੇ ਉੱਪਰ ਤੁਸੀਂ ਕਾਲ ਕਰਕੇ ਜਾਂ WhatsApp ਦੇ ਉੱਪਰ ਆਪਣੇ ਆਧਾਰ ਕਾਰਡ ਦੀ ਫੋਟੋ ਕਾਪੀ ਭੇਜ ਕੇ ਕਮਰੇ ਦੀ ਬੁਕਿੰਗ ਪਹਿਲਾਂ ਹੀ ਕਰਵਾ ਸਕਦੇ ਹੋ। Baba Kashmir Singh Ji Bhuri ਵਾਲਿਆਂ ਵੱਲੋਂ ਤਿਆਰ ਕੀਤੀ ਹੋਈ ਸਰਾਂ ਬਹੁਤ ਹੀ ਸ਼ਾਨਦਾਰ ਹੈ। ਇੱਥੇ ਯਾਤਰੀਆਂ ਦੀ ਸੁਵਿਧਾ ਲਈ ਕੈਫੇ ਵੀ ਮੌਜੂਦ ਹੈ, ਜਿੱਥੋਂ ਹਰ ਇੱਕ ਯਾਤਰੀ ਆਪਣੀ ਲੋੜ ਮੁਤਾਬਕ ਖਾਣ ਪੀਣ ਦੀ ਚੀਜ਼ ਖਰੀਦ ਸਕਦਾ ਹੈ। ਸਰਾਂ ਦੇ ਨਾਲ ਹੀ ਲੰਗਰ ਹਾਲ ਮੌਜੂਦ ਹੈ, ਜਿੱਥੇ ਸੰਗਤਾਂ ਗੁਰੂ ਸਾਹਿਬ ਦੀ ਸੰਗਤ ਕਰਨ ਤੋਂ ਬਾਅਦ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੀਆਂ ਹਨ। ਕਮਰੇ ਦੀ ਬੁਕਿੰਗ ਪਹਿਲਾਂ ਨਾ ਕਰਵਾਈ ਹੋਣ ਕਾਰਨ ਸਾਨੂੰ ਚਾਰ ਘੰਟੇ ਇੰਤਜ਼ਾਰ ਕਰਨਾ ਪਿਆ ਅਤੇ ਉਸ ਤੋਂ ਬਾਅਦ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਯਾਤਰੀ ਨਿਵਾਸ ਦੇ ਵਿੱਚ ਸਾਨੂੰ ਏ ਸੀ ਕਮਰਾ ਮਿਲ ਗਿਆ। ਕਮਰੇ ਦੇ ਵਿੱਚ ਆਪਣਾ ਸਾਰਾ ਸਮਾਨ ਰੱਖਣ ਤੋਂ ਬਾਅਦ ਮੈਂ ਅੰਮ੍ਰਿਤ ਵੇਲੇ ਗੁਰਦੁਆਰਾ ਬਾਲ ਲੀਲਾ ਸਾਹਿਬ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੂੰ ਨਤਮਸਤਕ ਹੋਣ ਤੋਂ ਬਾਅਦ ਮੈਂ ਲੰਗਰ ਹਾਲ ਦੇ ਵਿੱਚ ਜਾ ਕੇ ਚਾਹ ਦਾ ਲੰਗਰ ਛਕਿਆ। ਇਸ ਪਾਵਨ ਗੁਰਧਾਮ ਦੇ ਉੱਪਰ ਸੰਗਤਾਂ ਦੇ ਲਈ ਸਵੇਰ ਵੇਲੇ ਪਕੌੜਿਆਂ ਦਾ ਲੰਗਰ ਵੀ ਚਲਾਇਆ ਜਾਂਦਾ ਹੈ, ਜੋ ਸਵੇਰੇ ਪੰਜ ਵਜੇ ਤੋਂ ਸ਼ੁਰੂ ਹੋ ਕੇ ਸਵੇਰ ਦੇ ਅੱਠ ਕੁ ਵਜੇ ਤੱਕ ਚੱਲਦਾ ਹੈ। ਮੈਂ ਲੰਗਰ ਹਾਲ ਦੇ ਵਿੱਚ ਜਾ ਕੇ ਚਾਹ ਦਾ ਲੰਗਰ ਛਕਿਆ ਤੇ ਸਤਿਗੁਰਾਂ ਦਾ ਦਰਸ਼ਨਾਂ ਲਈ ਧੰਨਵਾਦ ਕੀਤਾ। ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਸਾਨੂੰ ਮਾਤਾ ਗੁਜਰੀ ਜੀ ਨਿਵਾਸ ਦੇ ਵਿੱਚ ਕਮਰਾ ਮਿਲਿਆ ਸੀ। ਇਸ ਮਹਾਨ ਗੁਰਧਾਮ ਦੀ ਸਰਾਂ ਦੇ ਵਿੱਚ ਗੁਰਦੁਆਰਾ ਬਾਲ ਲੀਲਾ ਸਾਹਿਬ ਦੀ ਸਰਾਂ ਦੇ ਮੁਕਾਬਲੇ ਜ਼ਿਆਦਾ ਕਮਰੇ ਹਨ। ਇੱਥੇ ਮੌਜੂਦ ਸਰਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨਿਵਾਸ, ਮਾਤਾ ਗੁਜਰੀ ਜੀ ਨਿਵਾਸ, ਬਾਲਾ ਪ੍ਰੀਤਮ ਜੀ ਨਿਵਾਸ, ਸਾਲਸ ਰਾਏ ਜੌਹਰੀ ਜੀ ਨਿਵਾਸ, ਇਹ ਸਾਰੀਆਂ ਸਰਾਵਾਂ ਮੌਜੂਦ ਹਨ, ਜਿੱਥੇ ਆਸਾਨੀ ਨਾਲ ਕਮਰੇ ਮਿਲ ਜਾਂਦੇ ਹਨ। ਪਰ ਇਸ ਸਮੇਂ ਜੂਨ ਦੀਆਂ ਛੁੱਟੀਆਂ ਚੱਲਦੀਆਂ ਹੋਣ ਕਾਰਨ ਆਉਣ ਵਾਲੀ ਸੰਗਤ ਦੀ ਗਿਣਤੀ ਬਹੁਤ ਹੀ ਜ਼ਿਆਦਾ ਸੀ। ਸੋ ਇੱਥੇ ਦਰਸ਼ਨ ਕਰਨ ਆਉਣ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਜਿਹੜੇ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤੇ ਹਨ, ਤੁਸੀਂ ਉਹਨਾਂ ਦੇ ਉੱਪਰ ਕਾਲ ਕਰੋ ਜਾਂ ਆਪਣੇ ਆਧਾਰ ਕਾਰਡ ਦੀ ਫੋਟੋ ਕਾਪੀ ਤੁਸੀਂ WhatsApp 'ਤੇ ਭੇਜ ਕੇ ਕਮਰੇ ਦੀ ਬੁਕਿੰਗ ਪਹਿਲਾਂ ਹੀ ਕਰਵਾ ਲਵੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਉਹ ਪਾਵਨ ਪਵਿੱਤਰ ਸਥਾਨ ਹੈ, ਜਿੱਥੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸੰਨ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਹੋਇਆ। ਹਰ ਇੱਕ ਗੁਰੂ ਦਾ ਪਿਆਰਾ ਸਿੱਖ ਅਰਦਾਸ ਦੇ ਵਿੱਚ ਦੋਨੋਂ ਸਮੇਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨਾਂ ਦੀ ਕਾਮਨਾ ਕਰਦਾ ਹੈ। ਬਹੁਤ ਹੀ ਵੱਡੇ ਭਾਗਾਂ ਨਾਲ ਇਸ ਗੁਰਧਾਮ ਦੇ ਦਰਸ਼ਨ ਨਸੀਬ ਹੁੰਦੇ ਹਨ। ਇਸੇ ਗੁਰਧਾਮ ਦੇ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਟਨਾ ਦੀ ਯਾਤਰਾ ਵੇਲੇ ਆਪਣੇ ਚਰਨ ਪਾਏ ਸਨ।
ਆਪਣੀ ਪਟਨਾ ਦੀ ਯਾਤਰਾ ਵੇਲੇ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲਾਂ ਭਗਤ ਜੈਤਾ ਮਲ ਜੀ ਦੇ ਘਰ ਆ ਕੇ ਠਹਿਰੇ ਸਨ, ਜਿੱਥੇ ਹੁਣ ਗੁਰਦੁਆਰਾ ਗਊ ਘਾਟ ਸਾਹਿਬ ਮੌਜੂਦ ਹੈ। ਗੁਰਦੁਆਰਾ ਗਊ ਘਾਟ ਵਿਖੇ ਹੀ ਸਾਲਸ ਰਾਏ ਜੌਹਰੀ ਗੁਰੂ ਸਾਹਿਬ ਜੀ ਨੂੰ ਆ ਕੇ ਮਿਲਦਾ ਹੈ ਅਤੇ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਚੱਲਣ ਦੀ ਬੇਨਤੀ ਕਰਦਾ ਹੈ। ਸਾਲਸ ਰਾਏ ਜੌਹਰੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੇ ਪਾਵਨ ਚਰਨ ਇਸ ਪਾਵਨ ਧਰਤੀ ਦੇ ਉੱਪਰ ਪਾਉਂਦੇ ਹਨ। ਇੱਥੇ ਗੁਰੂ ਸਾਹਿਬ ਕਰੀਬ ਚਾਰ ਕੁ ਮਹੀਨੇ ਰਹਿੰਦੇ ਹਨ ਅਤੇ ਆਪਣੇ ਉਪਦੇਸ਼ਾਂ ਨਾਲ ਸਾਰੀਆਂ ਸੰਗਤਾਂ ਦੇ ਦੁੱਖਾਂ ਦਾ ਨਿਵਾਰਨ ਕਰਦੇ ਹਨ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪਟਨਾ ਸਾਹਿਬ ਨੂੰ ਗੁਰੂ ਦਾ ਘਰ ਕਹਿ ਕੇ ਸਨਮਾਨਿਤ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੇ ਪਹਿਲੇ ਸੱਤ ਸਾਲ ਪਟਨਾ ਦੀ ਧਰਤੀ ਉੱਪਰ ਬਿਤਾਏ। ਇਹਨਾਂ ਸੱਤਾਂ ਸਾਲਾਂ ਦੇ ਵਿੱਚ ਲੱਖਾਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਦਰਸ਼ਨ ਦੇ ਕੇ ਉਹਨਾਂ ਨੂੰ ਜਨਮ ਮਰਨ ਦੇ ਗੇੜ ਤੋਂ ਮੁਕਤ ਕੀਤਾ। ਆਪਣੇ ਬਚਪਨ ਦੇ ਸਮੇਂ ਹੀ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਨੇ ਪੰਡਿਤ ਸ਼ਿਵਦੱਤ ਜੀ ਨੂੰ ਆਪਣੇ ਰਾਮ ਰੂਪੀ ਦਰਸ਼ਨ ਦੇ ਕੇ ਇੱਕ ਅਕਾਲ ਪੁਰਖ ਦੀ ਭਗਤੀ ਵੱਲ ਪ੍ਰੇਰਿਆ। ਗੁਰੂ ਸਾਹਿਬ ਜੀ ਆਪਣੇ ਬਚਪਨ ਦੇ ਸਮੇਂ ਅਕਸਰ ਖੇਡਦੇ ਖੇਡਦੇ ਰਾਣੀ ਵਿਸ਼ੰਬਰਾ ਦੇ ਮਹਿਲਾਂ ਦੇ ਵਿੱਚ ਚਲੇ ਜਾਇਆ ਕਰਦੇ। ਕਿਹਾ ਜਾਂਦਾ ਹੈ ਕਿ ਰਾਣੀ ਵਿਸ਼ੰਬਰਾ ਬੇਔਲਾਦ ਸੀ ਅਤੇ ਗੁਰੂ ਸਾਹਿਬ ਜੀ ਨੂੰ ਦੇਖ ਕੇ ਉਹ ਕਾਮਨਾ ਕਰਿਆ ਕਰਦੀ ਕਿ ਕਾਸ਼ ਮੇਰੇ ਘਰ ਵੀ ਗੁਰੂ ਸਾਹਿਬ ਵਰਗਾ ਪੁੱਤਰ ਪੈਦਾ ਹੋਵੇ। ਖੁਦ ਅਕਾਲ ਪੁਰਖ ਦੇ ਸਰੂਪ ਗੁਰੂ ਗੋਬਿੰਦ ਸਿੰਘ ਜੀ ਨੇ ਰਾਣੀ ਵਿਸ਼ੰਬਰਾ ਦੇਵੀ ਜੀ ਨੂੰ ਆਪਣੀ ਧਰਮ ਮਾਤਾ ਮੰਨ ਕੇ ਉਹਨਾਂ ਦੀ ਇਹ ਇੱਛਾ ਪੂਰੀ ਕੀਤੀ। ਪਟਨਾ ਸਾਹਿਬ ਦੀ ਧਰਤੀ ਦੇ ਉੱਪਰ ਹੀ ਬਚਪਨ ਦੇ ਸਮੇਂ ਆਪਣੇ ਸਾਥੀਆਂ ਨਾਲ ਖੇਡਦੇ ਹੋਏ ਬਾਲ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਸੋਨੇ ਦਾ ਕੰਗਣ ਗੰਗਾ ਦੀ ਨਦੀ ਦੇ ਵਿੱਚ ਸੁੱਟ ਦਿੱਤਾ। ਕਿਹਾ ਜਾਂਦਾ ਹੈ ਕਿ ਜਦੋਂ ਮਾਤਾ ਗੁਜਰੀ ਜੀ ਸਿੰਘਾਂ ਨੂੰ ਨਾਲ ਲੈ ਕੇ ਗੰਗਾ ਦੇ ਤੱਟ ਉੱਪਰ ਪਹੁੰਚੇ ਤਾਂ ਸਿੰਘਾਂ ਨੇ ਗੰਗਾ ਦੇ ਅੰਦਰ ਵੜ ਕੇ ਕੰਗਣ ਨੂੰ ਲੱਭਣਾ ਚਾਹਿਆ, ਪਰ ਉਹਨਾਂ ਨੂੰ ਸਾਰੇ ਪਾਸੇ ਕੰਗਣ ਹੀ ਕੰਗਣ ਦਿਖੇ। ਗੁਰੂ ਸਾਹਿਬ ਨੇ ਸਿੰਘਾਂ ਨੂੰ ਸੰਬੋਧਨ ਹੋਏ ਕਿਹਾ ਕਿ ਤੁਸੀਂ ਆਪਣਾ ਕੰਗਣ ਕੱਢ ਲਵੋ, ਪਰ ਸਾਡਾ ਨਾ ਛੇੜਿਓ। ਅੱਜ ਉਸ ਪਾਵਨ ਧਰਤੀ ਦੇ ਉੱਪਰ ਗੁਰਦੁਆਰਾ ਕੰਗਣ ਘਾਟ ਸਾਹਿਬ, ਜਿਸ ਨੂੰ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਵੀ ਕਿਹਾ ਜਾਂਦਾ ਹੈ, ਮੌਜੂਦ ਹੈ। ਇਹਨਾਂ ਸਾਰੇ ਗੁਰਧਾਮਾਂ ਦੀ ਯਾਤਰਾ ਦੀ ਵੀਡੀਓ ਚੈਨਲ ਦੇ ਉੱਪਰ ਪਹਿਲਾਂ ਤੋਂ ਹੀ ਅਪਲੋਡ ਹਨ, ਸੋ ਤੁਸੀਂ ਉਹਨਾਂ ਵੀਡੀਓ ਨੂੰ ਦੇਖ ਕੇ ਇਹਨਾਂ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂ ਕੇ ਬਾਗ ਦੇ। ਸੋ ਜੁੜੇ ਰਹੋ ਜੀ ਚੈਨਲ ਦੇ ਨਾਲ ਅਤੇ ਵੀਡੀਓ ਪੂਰੀ ਦੇਖਣ ਤੋਂ ਬਾਅਦ ਕਮੈਂਟ ਦੇ ਵਿੱਚ ਵਾਹਿਗੁਰੂ ਲਿਖਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।